ਅੱਜ ਤੁਹਾਨੂੰ ਲੈ ਕੇ ਪੁੱਜੇ ਹਾਂ Jalalabad ਦੇ ਪਿੰਡ ਪੀਰ ਬਖਸ਼ ਚੁਹਾਨ ਵਿਖੇ, ਜਿੱਥੇ ਪੀਰ ਬਾਬਾ ਸਿੱਧ ਜਾਗੋ ਪੀਰ ਪੰਜ ਪੀਰਾਂ ਦੀ ਦਰਗਾਹ ਤੇ ਹਰ ਸਾਲ ਦੀ ਤਰ੍ਹਾਂ ਲਗਾਇਆ ਜਾਣ ਵਾਲਾ ਮੇਲਾ ਇਸ ਸਾਲ ਵੀ ਬੜੀ ਧੂਮਧਾਮ ਅਤੇ ਸ਼ਰਧਾ ਭਾਵਨਾ ਦੇ ਨਾਲ ਲਗਾਇਆ ਗਿਆ, ਜਿੱਥੇ ਸੰਗਤਾਂ ਦੂਰੋਂ ਨੇੜਿਓਂ ਪਹੁੰਚ ਕੇ ਨਤਮਸਤਕ ਹੋਈਆਂ ਅਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਮੇਲੇ ਦੇ ਵਿੱਚ ਬਾਬਾ ਜੀ ਦਾ ਅਤੁੱਟ ਲੰਗਰ ਸਾਰਾ ਦਿਨ ਵਰਤਾਇਆ ਗਿਆ। ਮੇਲਾ ਕਮੇਟੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਮੇਲਾ ਹਰ ਸਾਲ 28 ਸਾਵਣ ਵਾਲੇ ਦਿਨ ਬੜੀ ਧੂਮਧਾਮ ਅਤੇ ਸ਼ਰਧਾ ਭਾਵਨਾ ਦੇ ਨਾਲ ਲਗਾਇਆ ਜਾਂਦਾ ਹੈ। ਇਸ ਮੇਲੇ ਦੇ ਵਿੱਚ ਹਰ ਸਾਲ ਉੱਚ ਕੋਟੀ ਦੇ ਕਲਾਕਾਰਾਂ ਨੂੰ ਸੱਦਾ ਦਿੱਤਾ ਜਾਂਦਾ ਹੈ। ਇਸ ਵਾਰ ਪਹੁੰਚੇ ਗਾਇਕ Kuldeep Rasila ਅਤੇ ਮੈਡਮ Khusdeep Khushi ਨੇ ਰੰਗ ਬੰਨ੍ਹੇ ਅਤੇ ਦਰਸ਼ਕਾਂ ਨੂੰ ਝੂਮਣ ਲਾ ਦਿੱਤਾ। ਤੁਸੀਂ ਵੀ ਦੇਖੋ ਇਹ ਤਸਵੀਰਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜੇਕਰ ਸਾਡੇ ਫੇਸਬੁੱਕ ਪੇਜ ਤੇ ਨਵੇਂ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਹੁਣੇ ਫੋਲੋ ਕਰ ਲਓ। ਤੁਹਾਨੂੰ Jalalabad ਦੇ ਪਿੰਡ ਪੀਰ ਬਖਸ਼ ਚੁਹਾਨ ਤੋਂ ਤਸਵੀਰਾਂ ਦਿਖਾ ਰਿਹਾ, ਜਿੱਥੇ ਬਾਬਾ ਪੰਜ ਪੀਰ ਅਤੇ ਬਾਬਾ ਸਿੱਧ ਜਾਗੋ ਦੀ ਦਰਗਾਹ ਤੇ ਹਰ ਸਾਲ ਦੀ ਤਰ੍ਹਾਂ ਲਗਾਇਆ ਜਾਣ ਵਾਲਾ ਮੇਲਾ ਇਸ ਸਾਲ ਵੀ ਬੜੀ ਧੂਮਧਾਮ ਅਤੇ ਸ਼ਰਧਾ ਭਾਵਨਾ ਦੇ ਨਾਲ ਲਗਾਇਆ ਗਿਆ। ਆਓ ਹੁਣ ਤੁਹਾਨੂੰ ਲੈ ਚੱਲਦੇ ਹਾਂ ਇਸ ਮੇਲੇ ਦੀ ਸਟੇਜ ਤੇ ਅਤੇ ਮਾਣਦੇ ਹਾਂ ਗੀਤ ਸੰਗੀਤ ਦਾ ਆਨੰਦ।
ਨੀ ਕਾਹਤੋਂ ਰਹਿੰਦੀ ਬੁੜਬੁੜ ਕਰਦੀ, ਕਿਉਂ ਤੂੰ ਸੁੱਖੀ ਸਾਂਦੀ ਲੜਦੀ? ਨੀ ਕਾਹਤੋਂ ਰਹਿੰਦੀ ਬੁੜਬੁੜ ਕਰਦੀ? ਤੇਰੀ ਮੱਤ ਕਿਉਂ ਮਾਰੀ ਆ, ਤੇਰੀ ਮੱਤ ਕਿਉਂ ਮਾਰੀ ਆ? ਹੁਣ ਬਾਣੀਆਂ ਕੋਲ ਮਰੂਤੀ ਨੀ ਰੱਖਦੇ ਜੱਟ ਸਫਾਰੀ ਆ, ਹੁਣ ਬਾਣੀਆਂ ਕੋਲ ਮਰੂਤੀ ਨੀ ਰੱਖਦੇ ਜੱਟ ਸਫਾਰੀ ਆ।
ਧੱਕਾ ਤੋੜ ਦੂਰਾ ਨਾ ਕਰਦੇ ਵੇ, ਮੰਦੇ ਹਾਲ ਹੋ ਗਏ ਨੇ ਕਰਦੇ। ਧੱਕਾ ਤੋੜ ਦੂਰਾ ਨਾ ਕਰਦੇ ਵੇ, ਮੰਦੇ ਹਾਲ ਹੋ ਗਏ ਨੇ ਕਰਦੇ। ਹੋ ਲੋਫਰ ਵਾਲੇ ਵੇ, ਹੋ ਲੋਫਰ ਵਾਲੇ ਵੇ। ਜਾਂਦੇ ਵੇਚੀ ਜੱਟ ਜ਼ਮੀਨਾਂ ਸਾਰੀਆਂ
ਲੈ ਕੇ ਲਾਲੇ ਵੇ, ਜਾਂਦੇ ਵੇਚੀ ਜੱਟ ਜ਼ਮੀਨਾਂ ਸਾਰੀਆਂ ਲੈ ਕੇ ਲਾਲੇ ਵੇ,
ਜਾਂਦੇ ਵੇਚੀ ਜੱਟ ਜ਼ਮੀਨਾਂ ਸਾਰੀਆਂ ਲੈ ਕੇ ਲਾਲੇ ਵੇ।
ਕਿਉਂ ਤੂੰ ਸੁੱਖੀ ਸਾਂਦੀ ਲੜਦੀ? ਨੀ ਕਾਹਤੋਂ ਰਹਿੰਦੀ ਕਿਉਂ ਤੂੰ ਸੁੱਖੀ ਸਾਂਦੀ ਲੜਦੀ?
ਬੁੜਬੁੜ ਕਰਦੀ,
ਨੀ ਕਾਹਤੋਂ ਰਹਿੰਦੀ ਤੇਰੀ ਮੱਤ ਕਿਉਂ ਮਾਰੀ ਆ, ਤੇਰੀ ਮੱਤ ਕਿਉਂ ਮਾਰੀ ਆ?
ਬੁੜਬੁੜ ਕਰਦੀ?
ਹੁਣ ਬਾਣੀਆਂ ਕੋਲ ਮਰੂਤੀ ਨੀ ਰੱਖਦੇ ਜੱਟ ਸਫਾਰੀ ਆ, ਹੁਣ ਬਾਣੀਆਂ ਕੋਲ ਮਰੂਤੀ ਨੀ ਰੱਖਦੇ ਜੱਟ ਸਫਾਰੀ ਆ।
ਧੱਕਾ ਤੋੜ ਦੂਰਾ ਨਾ ਕਰਦੇ ਵੇ, ਮੰਦੇ ਧੱਕਾ ਤੋੜ ਦੂਰਾ ਨਾ ਕਰਦੇ ਵੇ, ਮੰਦੇ ਹੋ ਲੋਫਰ ਵਾਲੇ ਵੇ, ਹੋ ਲੋਫਰ ਵਾਲੇ ਵੇ।
ਹਾਲ ਹੋ ਗਏ ਨੇ ਕਰਦੇ, ਹਾਲ ਹੋ ਗਏ ਨੇ ਕਰਦੇ।
ਜਾਂਦੇ ਵੇਚੀ ਜੱਟ ਜ਼ਮੀਨਾਂ ਸਾਰੀਆਂ
ਲੈ ਕੇ ਲਾਲੇ ਵੇ, ਜਾਂਦੇ ਵੇਚੀ ਜੱਟ ਜ਼ਮੀਨਾਂ ਸਾਰੀਆਂ ਲੈ ਕੇ ਲਾਲੇ ਵੇ,
ਜਾਂਦੇ ਵੇਚੀ ਜੱਟ ਜ਼ਮੀਨਾਂ ਸਾਰੀਆਂ ਲੈ ਕੇ ਲਾਲੇ ਵੇ।
ਰਾਣ ਕੇ ਦੀ ਪੀਤੀ ਲੈ ਗਈ, ਕਿਹੜੇ ਰਾਹ ਚੰਦਰੀਏ ਪੈ ਗਈ। ਰਾਣ ਕੇ ਦੀ ਪੀਤੀ ਲੈ ਗਈ, ਕਿਹੜੇ ਰਾਹ ਚੰਦਰੀਏ ਪੈ ਗਈ। ਨਾਲੇ ਗੱਲ ਤੂੰ ਸੱਚ ਕਹਿ ਗਈ, ਨਾਲੇ ਗੱਲ ਤੂੰ ਸੱਚ ਕਹਿ ਗਈ, ਸੀਨ ਫਿਰ ਗਈ ਯਾਰੀਆ, ਆ ਫਿਰ ਗਈ ਯਾਰੀਆ। ਜਿਹੜੀ ਵੇਚ ਜ਼ਮੀਨੋਂ ਕੀਤੀ ਉਹ ਕਾਹਦੀ ਸਰਦਾਰੀ, ਜਿਹੜੀ ਵੇਚ ਜ਼ਮੀਨੋਂ ਕੀਤੀ ਉਹ ਕਾਹਦੀ ਸਰਦਾਰੀ, ਜਿਹੜੀ ਵੇਚ ਜ਼ਮੀਨੋਂ ਕੀਤੀ ਉਹ ਕਾਹਦੀ ਸਰਦਾਰੀ ਆ।
ਫੱਟੀ ਵਿਆਹੁੰਦਾ ਤੇ ਵੀ ਸਾਰੇ ਵੇ ਤੁਸਾਂ ਮਿੱਟੀ ਵਿੱਚ ਮਿਲਾ ਦੀ। ਫੱਟੀ ਵਿਆਹੁੰਦਾ ਤੇ ਵੀ ਸਾਰੇ ਵੇ ਤੁਸਾਂ ਮਿੱਟੀ ਵਿੱਚ ਮਿਲਾ ਦੀ। ਆ ਕੇ ਦਿੱਲੀਓਂ ਕਈ ਵਪਾਰੀ, ਆ ਕੇ ਦਿੱਲੀਓਂ ਕਈ ਵਪਾਰੀ, ਬਣ ਕੇ ਕਾਲੇ ਵਾਲੇ ਵੇ, ਕਾਲੇ ਵਾਲੇ ਵੇ।
ਜਾਂਦੇ ਵਿੱਚ ਜੱਟ ਜ਼ਮੀਨਾਂ ਸਾਰੀਆਂ ਲੈ ਕੇ ਲਾਲੇ ਵੇ, ਜਾਂਦੇ ਵਿੱਚ ਜੱਟ ਜ਼ਮੀਨਾਂ ਸਾਰੀਆਂ ਲੈ ਕੇ ਲਾਲੇ ਵੇ, ਜਾਂਦੇ ਵਿੱਚ ਜੱਟ ਜ਼ਮੀਨਾਂ ਸਾਰੀਆਂ
ਲੈ ਕੇ ਲਾਲੇ ਵੇ।
ਰਾਣ ਕੇ ਦੀ ਪੀਤੀ ਲੈ ਗਈ, ਕਿਹੜੇ ਰਾਹ ਚੰਦਰੀਏ ਪੈ ਗਈ। ਰਾਣ ਕੇ ਦੀ ਪੀਤੀ ਲੈ ਗਈ, ਕਿਹੜੇ ਰਾਹ ਚੰਦਰੀਏ ਪੈ ਗਈ। ਨਾਲੇ ਗੱਲ ਤੂੰ ਸੱਚ ਕਹਿ ਗਈ, ਨਾਲੇ ਗੱਲ ਤੂੰ ਸੱਚ ਕਹਿ ਗਈ, ਸੀਨ ਫਿਰ ਗਈ ਯਾਰੀਆ, ਆ ਫਿਰ ਗਈ ਯਾਰੀਆ। ਹੁਣ ਬਾਣੀਆਂ ਕੋਲ ਮਰੂਤੀ ਨੀ ਰੱਖਦੇ ਜੱਟ ਸੁਪਾਰੀਆਂ, ਹੁਣ ਬਾਣੀਆਂ ਕੋਲ ਮਰੂਤੀ ਨੀ ਰੱਖਦੇ ਜੱਟ ਸੁਪਾਰੀਆਂ, ਬਾਣੀਆਂ ਕੋਲ ਮਰੂਤੀ ਨੀ ਰੱਖਦੇ ਜੱਟ ਸੁਪਾਰੀਆਂ।
ਜਾਂਦੇ ਵਿੱਚ ਜੱਟ ਜ਼ਮੀਨਾਂ ਸਾਰੀਆਂ ਜਾਂਦੇ ਵਿੱਚ ਜੱਟ ਜ਼ਮੀਨਾਂ ਸਾਰੀਆਂ
ਲੈ ਕੇ ਲਾਲੇ ਵੇ, ਲੈ ਕੇ ਲਾਲੇ ਵੇ।
ਹੁਣ ਬਾਣੀਆਂ ਕੋਲ ਮਰੂਤੀ ਨੀ ਰੱਖਦੇ ਜੱਟ ਸੁਪਾਰੀਆਂ, ਹੁਣ ਬਾਣੀਆਂ ਕੋਲ ਮਰੂਤੀ ਨੀ ਰੱਖਦੇ ਜੱਟ ਸੁਪਾਰੀਆਂ, ਹੁਣ ਬਾਣੀਆਂ ਕੋਲ ਮਰੂਤੀ ਨੀ ਰੱਖਦੇ ਜੱਟ ਸੁਪਾਰੀਆਂ।
ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸ਼ੁਭ ਨਾਮ ਜੀ?
ਬਲਦੇਵ ਰਾਜ ਜੀ।
ਬਲਦੇਵ ਰਾਜ ਜੀ, ਅੱਜ ਪੀਰ ਬਖਸ਼ ਚੌਹਾਨ ਪਿੰਡ ਦੇ ਵਿੱਚ ਬੜਾ ਸ਼ਾਨਦਾਰ ਮੇਲਾ ਲਗਾਇਆ ਗਿਆ। ਇਹ ਕਿਹੜੇ ਬਾਬਾ ਜੀ ਦਾ ਮੇਲਾ ਔਰ ਕਦੋਂ ਤੋਂ ਲੱਗ ਰਿਹਾ?
ਇਹ ਮੇਲਾ ਤਾਂ ਬਾਬਾ ਜੀ ਦੀ ਸਮਾਧ ਤਾਂ ਬਹੁਤ ਪੁਰਾਣੀ ਹੈ। ਪਾਕਿਸਤਾਨ ਤੋਂ ਲੈ ਕੇ ਸ਼ੁਰੂ ਤੋਂ ਸਾਡੇ ਵੱਡੇ ਬਜ਼ੁਰਗਾਂ ਨੇ ਇਹ ਸਮਾਧ ਸਾਡੇ ਦੋ ਹੈਗੇ ਆ ਇੱਥੇ।
ਜੀ।
ਤੇ ਪਹਿਲਾਂ ਤੋਂ ਚੱਲੀ ਜਾਂਦਾ ਹੈ। ਹੁਣ ਇਹ ਹੈ ਵੀ ਚੌਥਾ ਪੰਜਵਾਂ ਮੇਲਾ ਹੋ ਗਿਆ ਲਗਾਤਾਰ।
ਜੀ।
ਬਹੁਤ ਹੀ ਸ਼ਾਨਦਾਰ ਮੇਲਾ, ਬਾਬਾ ਜੀ ਦੀ ਕਿਰਪਾ ਨਾਲ ਖੂਬ ਮੇਲਾ ਮਨਾਇਆ ਜਾਂਦਾ ਹੈ ਪਿੰਡ ਦੇ ਸੰਯੋਗ ਨਾਲ।
ਜੀ।
ਸਾਡਾ ਪਿੰਡ ਪੀਰ ਬਖਸ਼ ਚੌਹਾਨ ਹੈ।
ਜੀ।
ਤੇ ਨਾਲ ਸ਼ਹੀਦ ਭਗਤ ਸਿੰਘ ਨਗਰ ਤੇ ਨਾਲ ਢਾਣੀਆਂ ਜੋ ਵੀ ਆਸ-ਪਾਸ ਹੈਗੀਆਂ ਨੇ।
ਜੀ।
ਤੇ ਬਹੁਤ ਹੀ ਸਾਰਿਆਂ ਦਾ ਮਿਹਨਤ ਸਦਕਾ ਤੇ ਸਾਰਿਆਂ ਦੀ ਲਗਨ ਦੇ ਨਾਲ ਤੇ ਨੌਜਵਾਨ ਸਭਾ ਜਿੰਨੀ ਵੀ ਹੈਗੀ ਹੈ, ਮੁੰਡਿਆਂ ਦੇ ਮੇਲਾ ਕਮੇਟੀ, ਸਾਰਿਆਂ ਨੇ ਬਹੁਤ ਹੀ ਇੱਥੇ ਸੰਯੋਗ ਕਰਦੇ ਨੇ। ਉਹਨਾਂ ਦੀ ਲਗਨ ਨਾਲ ਹੀ ਮੇਲਾ ਲੱਗਦਾ ਹੈ ਤੇ ਨਗਰ ਵਾਸੀਆਂ ਦੀ ਮਿਹਨਤ ਨਾਲ। ਇਹ ਸ਼ੁਰੂ ਤੋਂ ਲੈ ਕੇ ਸਾਡੇ ਬਾਬਾ ਪੰਜ ਪੀਰ ਜੀ ਦਰਗਾਹ ਤੇ ਮੇਲਾ ਚੱਲੀ ਜਾਂਦਾ ਹੈ ਤੇ ਸਾਡੇ ਜਦੋਂ ਤੋਂ ਲੈ ਕੇ ਸਾਡੇ ਜਿੰਨੇ ਵੀ ਸਾਡੇ ਬਜ਼ੁਰਗ ਵੀ ਸੀ, ਇਹ ਬਾਬਾ ਜੀ ਦੀ ਸ਼ੁਰੂ ਤੋਂ ਲੈ ਕੇ ਸੇਵਾ ਕਰਦੇ ਆਂਦੇ ਆ।
ਜੀ। ਜੀ।
ਤੇ ਮਾਲਕ ਨੇ ਪਿੰਡ ਤੇ ਔਰ ਸਾਰੇ ਨਗਰ ਤੇ ਬਹੁਤ ਹੀ ਮਿਹਰ ਭਰਿਆ ਹੱਥ ਰੱਖਿਆ ਹੈ ਤੇ ਮਾਲਕ ਅੱਗੇ ਵੀ ਇਵੇਂ ਨਗਰ ਤੇ ਮਿਹਰ ਭਰਿਆ ਹੱਥ ਰੱਖੇ ਤੇ ਬਾਬਾ ਜੀ ਦਾ ਮੇਲਾ ਇਹ ਜਿਹੜਾ 12 ਅਗਸਤ 28 ਸਾਵਣ ਨੂੰ ਬੜਾ ਵਧੀਆ ਲੱਗਦਾ ਹੈ ਤੇ ਇਸ ਤਰ੍ਹਾਂ ਹੀ ਧੂਮਧਾਮ ਨਾਲ ਮਨਾਇਆ ਜਾਵੇ। ਤੇ ਸਾਰੇ ਜਿੰਨੇ ਮੇਲੇ ਤੇ ਪਹੁੰਚੇ ਨੇ ਤੇ ਜਿੰਨੇ ਪ੍ਰਬੰਧਕ ਕਮੇਟੀ ਮੇਲੇ ਦੇ ਲਗਾਉਣ ਵਾਸਤੇ ਪਿੰਡ ਦੋਨਾਂ ਦਾ ਬਹੁਤ ਹੀ ਵੱਡਾ ਸਹਿਯੋਗ ਹੈ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ। ਸਾਰਿਆਂ ਨੂੰ ਇੱਥੇ ਜਿੰਨੀ ਸੰਗਤ ਆਈ ਹੈ, ਉਹਨਾਂ ਦਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਬਾਬਾ ਜੀ ਦੇ ਆਤ ਸਮਾਧ ਤੇ ਜਿਨ੍ਹਾਂ ਨੇ ਇੱਥੋਂ ਸੇਵਾ ਵਿੱਚ ਹਿੱਸਾ ਪਾਇਆ ਹੈ ਤੇ ਬਾਬਾ ਜੀ ਦਾ ਆਸ਼ੀਰਵਾਦ ਲਿਆ ਹੈ। ਧੰਨਵਾਦ ਹੈ ਜੀ।
ਸਤਿ ਸ੍ਰੀ ਅਕਾਲ ਜੀ, ਸ਼ੁਭ ਨਾਮ ਜੀ?
ਸਤਿ ਸ਼੍ਰੀ ਅਕਾਲ ਜੀ। ਦਾਸ ਮਨਪ੍ਰੀਤ ਸਿੰਘ ਸੰਧੂ, ਸੂਬਾ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਕਾਦੀਆਂ।
ਜੀ।
ਅੱਜ ਪੰਜਵਾਂ ਜਿਹੜਾ ਬਹੁਤ ਹੀ ਭਾਰੀ ਇੱਥੇ ਸਾਡੇ ਪੀਰ ਬਖਸ਼ ਚੁਹਾਨ ਚ ਮੇਲਾ ਲੱਗਦਾ, ਬਾਬੇ ਪੰਜ ਪੀਰਾਂ ਦਾ ਮੇਲਾ, ਜੋ ਇੱਥੇ ਅੱਜ 28 ਸਾਉਣ ਨੂੰ ਇੱਥੇ ਹਰ ਸਾਲ ਦੀ ਤਰ੍ਹਾਂ ਅੱਜ ਵੀ ਇੱਥੇ 28 ਸਾਉਣ 12 ਅਗਸਤ ਨੂੰ ਜੋ ਇੱਥੇ ਮੇਲਾ ਲਾਇਆ। ਇਸ ਤੋਂ ਪਹਿਲਾਂ ਸਾਡੇ ਇੱਥੇ ਕਲਾਕਾਰ ਜੋੜੀ Kuldeep Rasila ਜੀ ਨੇ ਆਪਦੇ ਜ਼ੋਰ ਵਿਖਾ ਕੇ ਆਪਦੇ ਕਲਾਕਾਰੀ ਦੇ ਰੰਗ ਖੂਬ ਆਪਦਾ ਜ਼ੋਰ ਵਿਖਾਏ ਤੇ ਮਨੋਰੰਜਨ ਕੀਤਾ ਜਿਹੜਾ ਉਹਨੇ ਕਰਾਇਆ।
ਜੀ।
ਸੋ ਅਸੀਂ ਬਾਬਾ ਜੀ ਅੱਗੇ ਅਰਦਾਸ ਕਰਦੇ ਹਾਂ ਵੀ ਨਗਰ ਤੇ ਇਲਾਕੇ 'ਚ ਇਸੇ ਤਰ੍ਹਾਂ ਖੁਸ਼ੀਆਂ ਵਰਸਾਉਂਦੇ ਰਹਿਣ ਤੇ ਖੁਸ਼ੀ ਦੇ ਮੇਲੇ ਲੱਗਦੇ ਰਹਿਣ ਤੇ ਗਾਂਹ ਤੋਂ ਵੀ ਸੰਗਤਾਂ ਇਹ ਤੋਂ ਵੱਧ ਚੜ੍ਹ ਕੇ ਜਿਹੜਾ ਇਸ ਮੇਲੇ 'ਚ ਆਪਦਾ ਹਿੱਸਾ ਪਾਉਣ।